ਪ੍ਰੋਗਰਾਮ ਚੱਲ ਰਿਹਾ ਜੀ ਸਵੇਰ ਦਾ, ਬ੍ਰੇਕਫਾਸਟ ਤੋਂ ਬਾਅਦ ਚਰਚੇ ਚੱਲ ਰਹੇ ਟੌਪਿਕ ਤੇ।
ਨਹੀਂ ਕੋਈ ਗੱਲ ਨਹੀਂ, ਉਹ ਬੈਠੋ,
ਮੋਟੀ ਰੋਟੀ ਜਲਦੀ ਕੈਮਰਾ ਘੁਮਾ ਘੁਮਾ ਲਿਆਂਦਾ ਏ।
ਕੋਈ ਨਾ ਲਿਆਉਣੇ ਆ ਸਾਰੇ।
ਗਾਨਾ ਖੇਡਣ ਦੀ ਤਿਆਰੀ ਹੋ ਰਹੀ ਹੈ ਜੀ। ਤੇ ਆ ਇਹਦੇ ਚ ਖੇਡਣਾ ਇਹ ਗਾਨਾ।
ਓਏ, ਮੈਂ ਅੰਦਰ ਜਾ ਕੇ ਬੈਠਦਾ, ਮੇਰੀ ਫੋਟੋ ਖਿੱਚੇਗਾ?
ਕਿੱਥੇ ਚੱਲ?
ਦੇ ਦੇ ਮੇਰਾ ਪੁੱਤ।
ਉਹ ਘਰ ਦੇ ਘਰ ਨਹੀਂ, ਕਿਸੇ ਦਾ ਡਰ ਨਹੀਂ, ਘਰ ਦੇ ਆ ਲੈਣ ਦਿਓ। ਉਹ ਗਏ ਆ ਮੱਥਾ ਟੇਕਣ।
ਕੋਈ ਨੀ ਮੇਰਾ ਪੁੱਤ, ਦੇ ਦੇ।
ਆ ਜੀ ਗੁਰਦੁਆਰੇ ਗਏ ਆ ਮੱਥਾ ਟੇਕਣ ਤੇ ਮਗਰੋਂ ਆਏ ਆ ਵਧਾਈਆਂ ਵਾਲੇ। ਆਹ ਵੀਡੀਓ ਭੇਜ ਦੇਣਾ ਉਹਨਾਂ ਨੂੰ, ਮੈਂ ਆ ਜਾਣਗੇ ਉਹ। ਆਹੋ, ਉਹ ਬੰਦੇ ਬੰਦੇ ਆਏ ਉਡੀਕਦੇ ਤੁਹਾਨੂੰ ਜੀ, ਆਓ ਘਰੇ ਤੇ ਪਹੁੰਚੋ ਟਾਈਮ ਨਾਲ।
ਕੀ ਹੋਰ ਕੀ ਚਾਹੀਦਾ ਜੀ? ਹੁਣ ਮੈਂ ਵੀ ਦੇ ਦੂੰਗਾ, ਫਿਰ ਕੀ ਗੱਲ ਇੱਕ ਹੋਰ ਹੋਰ ਤੇਲ ਲੈ ਗਿਆ, ਤੇਲ ਲੈ ਗਿਆ, ਥੋੜਾ ਹੁੰਦਾ।
ਇੱਧਰ ਹੀ ਬਣਾਇਆ ਇੰਟਰੋਡਕਸ਼ਨ, ਇੰਟਰੋਡਕਸ਼ਨ ਹੀ ਬਣਾਣਾ।
ਇਹ ਮੁੰਡੇ ਦਾ ਜੀਜਾ ਜੀ, ਇਹ ਹੁਣ ਬਾਰਗੇਨਿੰਗ ਚੱਲ ਰਹੀ ਆ।
ਇਹ ਜੀਜਾ ਜੀਜਾ
ਚੰਡੀਗੜ੍ਹ 'ਚ ਫੈਕਟਰੀ ਹੈ ਇਹਨਾਂ ਦੀ। ਹਾਂ,
ਫੁੱਫੜ ਬੋਲਣ ਲੱਗੇ ਮੂੰਹ ਵੀ ਖੋਲਦਾ ਫੁੱਫੜ।
ਇਹ ਜੀਜਾ ਠੀਕ ਹੈ ਸਾਨੂੰ ਹਲੇ।
ਬੈਠੋ ਸਹੀ, ਤੁਹਾਨੂੰ ਫਿਰ ਕਹਿਣਾ ਚਾਹ ਪਾਣੀ ਪੀਓ, ਚਾਹ ਹੁੰਦੀ ਪਈ ਆ।
ਲੋ ਜੀ,
ਉਹ ਪਹਿਲਾਂ ਉਹ ਸਭ ਕੁਝ ਮਿਲੇਗਾ, ਚਾਹ ਤੇ ਪੀਓ ਪਹਿਲਾਂ, ਚਾਹ ਪੀਓ। ਨਾ ਨਾ, ਪਹਿਲਾਂ ਚਾਹ।
ਚਾਹ ਬਿਨਾਂ ਨਹੀਂ ਅਸੀਂ ਮੋੜਦੇ ਕਿਸੇ ਨੂੰ।
ਓਏ ਏਦਾਂ ਨਹੀਂ ਕਿਹੜਾ ਨਾਕਾ ਆਪਣਾ ਸਾਫ਼ ਕਰ ਜਾ ਕੇ ਪਹਿਲਾਂ ਨਾਕਾ ਸ਼ੀਸ਼ੇ ਜਾ ਕੇ।
ਲੋ ਜੀ, ਗਾਣੇ ਦੀ ਤਿਆਰੀ ਹੋ ਗਈ ਸ਼ੁਰੂ।
ਜਿੱਥੇ ਤੱਕ ਸਿਲਵਰ ਪਵਾਏਗਾ ਨਾ, ਉੱਥੇ ਤੱਕ ਪਾਣੀ ਭਰਾਓ।
ਮੇਰਾ ਪ- ਆ- ਹਾਂ, ਲੋ ਜੀ, ਹੁਣ ਗਾਨਾ ਖੁੱਲਦਾ ਮੁੰਡੇ ਦਾ। ਸੌਖਾ ਹੀ ਹੈ ਭਾਬੀ ਕਿ ਔਖਾ ਹੀ? ਸੌਖਾ, ਫੇਰ ਠੀਕ ਆ। ਇਹ ਸਿਆਣੇ ਬੰਦੇ ਨੇ ਬੰਨਿਆ ਫੇਰ। ਇੱਕ ਨੂੰ ਕੀ ਕਰਨਾ ਪੁੱਤ, ਲਾਈਟ ਆਨ ਕਰ। ਅੱਗੇ ਭਾਬੀ ਦੀ ਨਿਗਾਹ ਲੱਗੀ ਜਾਂਦੀ ਆ।
ਟਾਈਮ ਚੱਲਦਾ ਫਿਰ ਥੋੜਾ।
ਭਾਬੀ ਐਨਕਾਂ ਲਈਏ ਲੈ।
ਨਹੀਂ।
ਨਾ ਖੋਲਣਾ ਹੀ ਹੁੰਦਾ।
ਹਲੇ ਕਰਨ ਦੋ ਉਹਨੂੰ, ਜਿਸ ਹਿਸਾਬ ਨਾਲ ਚੱਲਦਾ ਆਪੇ ਚੱਲਣ ਦੋ।
ਹਾਂ, ਹਲੇ ਤਾਂ ਜ਼ੋਰ ਲਾਉਣ ਥੋੜਾ।
ਹਲੇ ਨਾ ਲਾਈਟ ਪਾਓ, ਚੱਲਣ ਦੋ ਹਲੇ ਦਸ ਮਿੰਟ।
ਲੈ ਬਈ, ਲੈ ਗਿਆ ਮੁੰਡਾ ਮੱਲ ਮਾਰ ਕੇ। ਹੈਲਪ।
ਮੈਂ ਕਿਹਾ ਮੈਂ ਮੈਂ ਕਿਹਾ ਮੈਂ ਡਰਾਊਂਗਾ, ਮੇਰੀ ਸੂਈ ਵੱਜ ਗਈ।
ਹੁਣ ਤੁਸੀਂ ਨਹੀਂ ਜਾਣ ਦੇਣਾ।
ਤੂੰ ਇੱਕੋ ਹੱਥ ਨਾਲ ਖੋਲਣਾ ਵਾ।
ਇਹਨੇ ਤੇ ਇੱਕ ਹੱਥ ਲਾਉਣਾ।
ਤੂੰ ਇੱਕੋ ਹੱਥ ਨਾਲ ਰੱਖਿਆ ਖੋਲਣਾ ਵਾ।
ਲੈ ਵੀ ਨਵੀ ਦਾ ਪੂਰਾ ਜ਼ੋਰ ਲੱਗਿਆ ਜੀ, ਐ ਪੂਰਾ ਫੋਕਸ ਹੋ ਰਿਹਾ।
ਉਹਨਾਂ ਨੇ ਪਾਈ ਨਾ ਦੂਜੇ ਵਾਂਗੂ ਗੰਢਾ ਉਧਰ।
ਹਾਂ, ਇੱਕ ਉਧਰੋਂ ਫੜਿਆ, ਇੱਕ ਉਧਰੋਂ ਫੜਿਆ ਧਾਗਾ।
ਲੈ ਇਹ
ਐਹੀ ਤੇ ਉਹਨਾਂ ਨੇ ਹੁੰਦਾ ਇਹ।
ਭਾਬੀ ਹੁਣ ਹੱਥ ਰੱਖੋ, ਇਹ ਭੁਲੇਖੇ 'ਚ ਨਾ ਰਹਿ ਜਾਓ।
ਥੱਲੇ ਦੀ ਫੜੋ ਨਾ, ਇੱਥੋਂ ਫੜੋ, ਉਹ ਤੁਹਾਨੂੰ ਬੜਾ ਹੋਣਾ ਕੰਫਰਟੇਬਲ ਆ। ਥੱਲੇ ਉੱਪਰੋਂ ਐ ਹੋਵੇ ਨਾ, ਥੱਲੇ ਐ ਇੱਕ ਅੰਗ ਕਰ ਲਓ ਨਾ ਕੰਫ ਹਾਂ।
ਬਸ ਇੱਥੋਂ ਹੀ ਫੜਨਾ, ਇੱਥੋਂ ਇੱਥੋਂ ਇੱਥੋਂ।
ਲੈ ਵੇ ਮੁੰਡੇ ਨੇ ਆਪ ਹੀ ਕਰ ਲਿਆ ਹਿਸਾਬ ਜਿਹਾ।
ਲਿਆ ਦੇ ਦੋ।
ਭਾਬੀ ਨੇ ਵੀ ਸਾਹ ਲਿਆ ਲੰਬਾ ਜਿਹਾ ਵੀ ਚਲੋ ਸ਼ੁਕਰ।
ਰਿੰਗ ਨਾ ਟੁੱਟਦੀਆਂ ਆਈ।
ਹਲੇ ਨਹੀਂ ਛੱਡਿਆ।
ਲੱਭਣਾ ਪਹਿਲਾਂ ਇੱਕ ਵਾਰੀ।
ਭਾਬੀ ਤੇ ਦੋਨੇ ਹੱਥ ਲਾ ਸਕਦੇ।
ਓਏ
ਕੋਈ ਨਹੀਂ, ਕੋਈ ਨਹੀਂ।
ਮੇਰੀ ਵਾਰ ਨੂੰ ਧੱਕਾ ਕੀਤਾ ਤੁਸੀਂ।
ਚੱਲ ਇੱਕ ਇੱਕ ਠੀਕ ਆ।
ਹੈਲੋ ਭਾਜੀ, ਕੀ ਹਾਲ ਜੀ?
ਦਸ ਦਾ ਪਾਇਆ ਵੀ ਉਹ ਕਿ ਨਹੀਂ?
ਮੈਂ ਹਾਂ ਸਾਰਾ ਕੁਝ ਪਾਇਆ ਵਾ।
ਵਧੀਆ ਵਧੀਆ, ਤੁਸੀਂ ਸੁਣਾਓ?
ਪਾਇਆ ਵਾ।
ਚਲੋ ਵਧੀਆ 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 ਵਧੀਆ।
ਹਾਂ।
ਲੋ ਜੀ, ਦੇਖਦੇ ਆ ਕੌਣ ਜਿੱਤਦਾ।
ਹਾਂਜੀ ਹਾਂਜੀ, ਮੇਰਾ ਹੀ ਬੋਲੋ।
ਓਏ
ਅੱਛਾ ਅੱਛਾ, ਨਹੀਂ ਮੈਂ ਫੋਨ ਕਰ ਰਿਹਾ।
ਹਾਂ।
ਸੰਦੀਪ ਪਾਇਆ ਹੀ ਨਹੀਂ ਅਜੋ ਆ ਵੇਖ।
ਅੱਛਾ ਅੱਛਾ ਅੱਛਾ,
ਹਾਏ ਲੈ, ਮਾੜੀ ਗੱਲ ਆ ਬਈ, ਮਾੜੀ ਗੱਲ ਆ।
ਸਾਰੇ ਤੇ ਕੱਢ ਲੈ।
ਅੱਛਾ ਅੱਛਾ,
ਸਾਰੇ ਕੱਢ ਕੇ ਪਾ ਜਾ।
ਠੀਕ ਠੀਕ।
ਬਸ ਇੱਕ ਨਾ ਫੜ ਕੇ ਘੁਮਾ ਦੇ। ਓਹੋ, ਇੱਕ ਮਿੰਟ, ਮੈਨੂੰ ਹੱਥ ਤੇ ਧਿਆਨ ਦੇ।
ਹਾਂਜੀ ਹਾਂਜੀ,
ਨਹੀਂ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ, ਠੀਕ। ਉਹ ਮੈਂ ਜਾਣਾ ਹੁਣੇ, ਬਸ ਉਹ ਨਾ ਗਾਨੇ ਕਢਾਉਂਦੇ ਪਏ ਸੀ ਤੇ ਮੈਂ ਨਿਕਲਣਾ ਬਾਅਦ ਨਿਕਲ ਕੇ ਨਾ
ਨਹੀਂ,
ਆ ਨਵੀਂ ਦੇ ਹੱਥ ਆ ਗਿਆ।
ਗਾਨੇ ਕਢਾ।
ਸਾਰੇ ਨਵੇਂ ਉਹਨਾਂ ਨੇ ਆਪੇ ਘੁਮਾ ਲੈਣਾ ਵਾ।
ਲੈ।
ਧਿਆਨ ਨਾਲ ਕਰੋ, ਦੁੱਧ ਨਾ ਖਰਾਬ ਕਰੋ।
ਇਹ ਦੁੱਧ ਪੀਣਾ। ਲੈ ਬਈ, ਤਿੰਨ ਵਾਰੀ।
ਦੋ ਵਾਰੀ ਹੋ ਗਿਆ ਬਈ। ਅੱਛਾ, ਇੱਕ ਵਾਰੀ ਹੋ ਗਿਆ।
ਜੇ ਮੈਂ ਵੀ ਨਾ ਜਿੱਤਿਆ ਨਾ ਤੇ ਮੇਰਾ ਸੱਤ ਵਜੇ।
ਤੇਰੀ ਭੂਆ ਮੇਰੀ ਸਗੀ ਨਹੀਂ ਹੈ।
ਉਹ ਤੇਰੀ ਸਕੀ ਆ ਪਾਗਲਾ, ਤੇਰੀ ਸਕੀ ਆ। ਤੇ ਫਿਰ ਤੈਨੂੰ ਮੌਕਾ ਮਿਲ ਜੂਗਾ।
ਅੱਛਾ, ਠੀਕ ਹੈ, ਠੀਕ ਹੈ। ਬਸ ਸ਼ਾਮ ਤੱਕ ਇੱਥੇ ਹੀ ਬਹਿੰਦੇ ਆ।
ਕਰ ਕੀ ਰਹੀ ਹੈ ਵੈਸੇ?
ਚੜ ਕੇ।
ਹਾਂ, ਚੀਟਿੰਗ ਨਹੀਂ ਕਰਨੀ।
ਫਿਰ ਤੇ ਨਹੀਂ ਫੜ ਲਿਆ ਹੁਣ ਸਾਰੇ ਚੱਕ ਲਏ।
ਨਹੀਂ, ਮੈਂ ਦੋਵੇਂ ਓਏ ਹੋਏ,
ਸਾਰੇ ਚੱਕ ਲਏ।
ਨਹੀਂ ਨਾ, ਸਾਰੇ ਨੂੰ।
ਇੱਕ ਇੱਕ ਕਰਕੇ ਚੱਕੋ।
ਦੋਵੇਂ ਕਰਾ ਲਏ।
ਇੱਥੇ ਲੱਗਾ
ਲੈ।
ਮੈਂ ਜਾਣ ਕੇ ਥੋੜ੍ਹਾ ਕੀਤਾ।
ਧੱਕਾ ਭਾਜੀ, ਭਾਜੀ ਧੱਕਾ ਕਰੀ ਜਾਂਦੇ ਆ।
ਚਲੋ ਚਲੋ, ਅਮਨ ਲੱਭ ਲਾ ਦੋ ਹੁਣ। ਚੱਲ।
ਮੈਂ ਲੱਭ ਲੈਂਦੇ ਹੁਣ ਇਹਨੂੰ ਵੀ ਇੱਕ ਵਾਰੀ।
ਚਾਚੂ ਜਿੱਤ ਕੇ ਦੋ।
ਅੱਛਾ, ਇਹ ਫਿਰ ਆਪਾਂ ਮੰਨਦੇ ਨਹੀਂ। ਲੈ, ਭਾਵੇਂ ਥੱਲੇ ਆ ਭਾਬੀ, ਥੱਲੇ ਆ।
ਨਹੀਂ ਹੈਗਾ, ਨਹੀਂ।
ਲੈ ਆ। ਤੁਹਾਨੂੰ ਇੰਨਾ ਭਰੋਸਾ ਉਹਦੇ ਤੇ ਵੀ ਉਹਨੇ ਚੱਕ ਹੀ ਲੈਣਾ। ਲੈ। ਹੁਣ ਬਣੀ ਗੱਲ।
ਨਹੀਂ ਨਹੀਂ, ਜੈ ਜਾ ਸਾਰਾ।
Final final.
ਹੁਣ ਲਾਸਟ ਇਮਾਨਦਾਰੀ ਨਾਲ ਹੁਣ ਇੱਕ ਇੱਕ ਹੱਥ ਯੂਜ਼ ਕਰਨਾ ਆ।
ਧੱਕਾ ਨਹੀਂ ਕਰਨਾ।
ਫਾਈਨਲ ਮੈਚ ਰਹਿ ਗਿਆ, ਫਾਈਨਲ ਮੈਚ।
ਹੈ
ਦੋ ਬਰਾਬਰ ਹੋ ਗਿਆ।
ਫਾਈਨਲ ਆ ਹੁਣ ਦੇ ਦੇ।
Final round, final round. ਭਾਬੀ ਜਾ, ਭਾਬੀ ਆ, ਧੱਕਾ ਚੱਲਦਾ ਬਈ। ਨਵੀਂ ਕਰ, ਨਵੀਂ ਡਰਦਾ ਕਿਵੇਂ ਕਰ ਯਾਰ। ਨਵੀਂ ਫੜ। ਓ ਏ ਓਏ ਏ, ਬੱਚਿਓ ਲੜਨਾ ਨਹੀਂ।
ਉਹ ਸਿੱਕਾ ਤਾਂ ਉਹਦੇ ਹੱਥ 'ਚ।
ਉਹ ਫੜਿਆ ਵੋ ਆ। ਉਹ ਇਹ ਗਲਤ ਗੱਲ ਆ, ਧੱਕਾ ਭਾਜੀ, ਧੱਕਾ।
ਅੱਗੇ ਭਾਜੀ ਧੱਕਾ ਕਰ ਹੁਣ ਭੈਣ ਜੀ ਧੱਕਾ ਕਰ ਗਏ।
ਦੋ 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 ਦੋ।
ਮਜ਼ਾ ਆਇਆ ਨਾ?
ਪਤਾ ਹੀ ਨਹੀਂ ਲੱਗਾ।
ਜੇ ਟਾਈ ਹੋਇਆ ਨਾ ਹੁਣ। ਅਸੀਂ ਅਸੀਂ ਲੜ ਲੜ ਕੇ
ਮੂਰਤੀ ਕਰਦੇ।
ਦੋ ਦੋ ਹੋ ਗਏ ਦੋਨਾਂ ਦੇ। ਲਾਸਟ ਆ।
ਨਹੀਂ, ਹੁਣ ਮੇਰਾ ਜੇ ਛੇ ਉਹ ਨਹੀਂ ਹੋ ਗਿਆ।
ਨਹੀਂ, ਚਾਰ ਅੱਛਾ ਅੱਛਾ, ਚਲੋ ਚਲਿਏ।
ਨਹੀਂ, ਦੋ ਦੋ ਹੋਏ। ਨਹੀਂ ਕਿ ਦੋਵੇਂ ਅੱਖਾਂ ਬੰਦ ਕਰੋ।
ਚਲੋ ਵੀ ਚਲੋ।
ਕਰੋ ਬਈ ਦੋਵੇਂ ਜਾਣੇ।
ਹਾਂ, ਅੱਖਾਂ ਬੰਦ ਕਰੋ।
ਚਲੋ, ਅੱਖਾਂ ਬੰਦ ਕਰੋ, ਅੱਖਾਂ ਬੰਦ ਕਰ।
ਚੱਲ ਚਲੋ ਚਲੋ ਨਵੀਂ ਚੱਲ ਲੈ।
ਇਮਾਨਦਾਰੀ ਨਾਲ ਜਿਹੜਾ ਮਰਜ਼ੀ ਜਿੱਤ ਲਓ।
ਹਾਂ, ਜਿਹੜਾ ਮਰਜ਼ੀ ਜਿੱਤ ਲਓ।
ਹਾਂ, ਇਮਾਨਦਾਰੀ ਨਾਲ ਬਸ ਇੱਕ ਇੱਕ ਹੱਥ।
ਪਿਆਰ ਨਾਲ, ਪਿਆਰ ਨਾਲ ਬੁੱਗੇ।
ਖੇਲੋ ਪਿਆਰ ਨਾਲ। ਲਾਸਟ ਚਾਂਸ ਹੈ, ਇੱਕ ਦੂਜੇ ਹੱਥੋਂ ਨਹੀਂ ਖਿੱਚਣਾ। ਹਾਂ, ਬਸ ਹਾਂ, ਹੱਥੋਂ ਨਹੀਂ ਖਿੱਚਣਾ।
ਉਂਗਲਾਂ ਤੋਂ ਭਾਵੇਂ ਖਿੱਚ ਲਿਓ।
ਆਪ ਆਪਾ ਖਿੱਚੋ। ਹਾਂ, ਆਰਾਮ ਨਾਲ ਕਰੋ।
ਵੀ ਇੱਕ ਇੱਕ ਸਿੱਕਾ ਕਰਕੇ ਲਿਆਣਾ ਵਾ, ਮੁੱਠ ਨਹੀਂ ਭਰਨੀ ਸਾਰੀ।
ਨਹੀਂ, ਨਹੀਂ, ਪਾਇਆ, ਪਾਇਆ। ਬਈ ਕਰੋ ਯਾਰ ਮੁੰਡਿਓ।
ਔਰ ਆਰਾਮ ਨਾਲ ਕਰੋ, ਆਰਾਮ ਨਾਲ।
ਲੈ।
ਆ ਮਿਲ ਗਿਆ, ਮਿਲ ਗਿਆ, ਮਿਲ ਗਿਆ।
ਨਹੀਂ ਮਿਲਿਆ ਕਿਸੇ ਨੂੰ।
ਨਵੀਂ ਇੱਥੇ ਆ, ਉਰੇ ਇੱਥੇ ਪਿਆ। ਲੋ ਜੀ, ਇਹ ਖੇਡ ਦੀ ਭਾਬੀ ਸਾਡੀ ਜੇਤੂ ਰਹੀ।
ਤੇ ਜੇ ਜੇ ਫਿਰ ਵੀ ਉਹ ਲੈ ਗਈ, ਫਿਰ ਕਰੋਗੇ? ਪੰਜ ਤਿੰਨ ਵਾਰੀ ਹੋਰ ਕਰ ਦੋ, ਸੱਤ ਚਾਰ ਵਾਰੀ ਹੋਰ ਕਰ ਦੋ।
ਡਾਡਾ ਡਾਡਾ ਬਈ।
ਲਿਆਓ ਪ੍ਰਾਈਜ਼, ਲਿਆਓ ਨਾਮ।
ਨਾ, ਮੈਂ ਮਿਲ ਗਿਆ।
ਅੱਛਾ, ਠੀਕ ਆ, ਵੈਰੀ ਨਾਈਸ।
ਉਹਨੇ ਨੂੰ ਚੁੱਕੇ ਪੰਜ ਕਰ
ਪੰਜ ਕਰਨੀ ਹੈ।
ਇਹ ਦੇਖੀ ਜੀ ਤੁਸੀਂ ਗਾਣੇ ਦੀ ਰਸਮ ਤੇ ਕੰਗਣ ਖੇਡਣ ਦੀ, ਤੇ ਹੋਪ ਕਿ ਤੁਸੀਂ ਇੰਜੋਏ ਕੀਤਾ ਹੋਊਗਾ ਪੂਰਾ ਵਿਆਹ। ਮੈਂ ਤਾਂ ਵਿਆਹ 'ਚ ਥੋੜਾ ਜਿਹਾ ਬਿਮਾਰ ਹੋ ਗਿਆ, ਆਪਾਂ ਇੰਜੋਏ ਪਰ ਜ਼ਰੂਰ ਕੀਤਾ। Like, subscribe, thank you.